ਦੋਸਤੋ, ਮੇਰਾ ਨਾਮ ਹਰਜੀਤ ਸਿੰਘ ਹੈ। ਪਿਛਲੇ 4 ਸਾਲ ਤੋਂ ਮੈਂ ਮਾਈ ਲਾਈਫਸਟਾਈਲ ਦੇ ਨਾਲ ਜੁੜ ਕੇ ਕੰਮ ਕਰ ਰਿਹਾ। ਸਾਡੇ ਕੋਲ ਬਹੁਤ ਸਾਰੇ ਇਦਾਂ ਦੇ ਪ੍ਰੋਡਕਟ ਆਉਂਦੇ ਨੇ, ਉਹਨਾਂ ਨੂੰ ਵਰਤ ਕੇ ਆਪਾਂ ਆਪਣੀ ਸਿਹਤ ਨੂੰ ਫਿਟ ਰੱਖ ਸਕਦੇ ਹਾਂ। ਤੇ ਭਾਈ ਸਾਹਿਬ ਨੂੰ ਅਸੀਂ ਕੁਝ ਟਾਈਮ ਪਹਿਲਾਂ ਮਿਲੇ ਸੀਗੇ। ਆਪਾਂ ਇਹਨਾਂ ਤੋਂ ਜਾਣਦੇ ਵੀ ਇਹਨਾਂ ਨੂੰ ਕਿਉਂ ਆਪਣੇ ਪ੍ਰੋਡਕਟਸ ਦੀ ਲੋੜ ਪਈ ਤੇ ਇਹਨਾਂ ਨੂੰ ਕੀ ਉਹਦਾ ਫਾਇਦਾ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ। ਕਿਹੜਾ ਪਿੰਡ ਹੈ ਜੀ?
ਸੰਦੋਹਾ ਜੀ।
ਸੰਦੋਹਾ ਤੁਹਾਡਾ ਪਿੰਡ ਹੈ। ਜਦੋਂ ਅਸੀਂ ਤੁਹਾਨੂੰ ਪਹਿਲਾਂ ਮਿਲੇ ਸੀ ਤਾਂ ਤੁਸੀਂ ਕੀ ਤੁਹਾਨੂੰ ਪ੍ਰੌਬਲਮ ਸੀਗੀ ਜਿਹਦੇ ਬਾਰੇ ਕਰਕੇ ਤੁਸੀਂ ਇਹ ਸਾਡਾ ਸਮਾਨ ਵਰਤਿਆ?
ਇਹ ਬੱਚੇ ਦੀ ਪ੍ਰੌਬਲਮ ਸੀ ਸਾਨੂੰ।
ਮਤਲਬ ਬੱਚਾ ਨਹੀਂ ਹੋ ਨਹੀਂ ਰਿਹਾ ਸੀ।
ਬੱਚਾ ਹੋ ਨਹੀਂ ਹੋ ਨਹੀਂ ਰਿਹਾ ਸੀਗਾ, ਮੰਨ ਲਓ 14-15 ਸਾਲ ਹੋ ਗਏ ਸੀਗੇ।
14-15 ਸਾਲ ਤੋਂ।
ਹਾਂਜੀ।
ਠੀਕ ਹੈ।
ਤੇ ਫਿਰ ਉਸ ਤੋਂ ਬਾਅਦ ਅਸੀਂ ਮੰਨ ਲਿਆ ਵੀ ਦਵਾਈਆਂ ਲੈਣੀਆਂ ਸ਼ੁਰੂ ਕੀਤੀਆਂ। ਪਹਿਲਾਂ ਸਾਡੇ ਇੱਥੇ ਡਾਕਟਰ ਸੀਗਾ ਨੌਰ ਚੰਦ, ਅਸੀਂ ਉਹਨਾਂ ਤੋਂ ਦਵਾਈ ਲੈਣੀ ਸ਼ੁਰੂ ਕੀਤੀ, ਸਾਨੂੰ ਕੋਈ ਉਹ ਨਹੀਂ ਹੋਇਆ।
ਓਕੇ।
ਫਿਰ ਸਾਨੂੰ ਹੋਰ ਜਾਣ ਮੰਨ ਲਿਆ ਵੀ ਦੱਸ ਪਈ ਮਾਨਸਾ ਤੋਂ।
ਮਾਨਸਾ ਤੋਂ ਵੀ ਤੁਸੀਂ ਦਵਾਈ ਖਾਧੀ?
ਹਾਂ, ਡਾਕਟਰ ਉਹ ਮੈਂ ਨਾਂ ਤਾਂ ਜਾਣਦਾ ਹੈਗਾ, ਤੇ ਉੱਥੋਂ ਅਸੀਂ ਦਵਾਈ ਖਾਧੀ, ਸਾਨੂੰ ਮੰਨ ਲਿਆ ਵੀ ਉੱਥੋਂ ਕੋਈ ਫਰਕ ਨਹੀਂ ਪਿਆ। ਫਿਰ ਕਸਤੂਰੀ ਹੈ ਮੰਨ ਲਿਆ ਵੀ ਉੱਥੇ ਰਤਗੇ, ਉੱਥੇ ਉਹਨਾਂ ਕੋਲ ਗਏ, ਉਹਨਾਂ ਨੇ ਆਪਦਾ ਟ੍ਰੀਟਮੈਂਟ ਕੀਤਾ ਅਤੇ ਉਦੋਂ ਬਾਅਦ ਸਾਨੂੰ ਉਹਦਾ ਵੀ ਕੋਈ ਉਹ ਨਹੀਂ ਹੋਇਆ, ਰਿਜ਼ਲਟ ਮਿਲਿਆ ਨਹੀਂ ਗਾ।
ਹਾਂਜੀ। ਜੀ। ਜੀ।
ਚੱਲ ਫਿਰ ਉਹ ਤੋਂ ਬਾਅਦ ਅਸੀਂ ਆਪਦੇ ਘਰੇ ਬੈਠੇ ਚੁੱਪ ਕਰਕੇ, ਅਤੇ ਫਿਰ ਹੌਲੀ ਹੌਲੀ ਸਾਨੂੰ ਮੰਨ ਲਿਆ ਵੀ ਜੋ ਕਿਹਾ ਹੋਰਾਂ ਨੇ ਤੁਸੀਂ ਦਵਾਈ ਲਓ।
ਓਕੇ।
ਫਿਰ ਅਸੀਂ ਬਠਿੰਡੇ ਦੱਸ ਪੈ ਗਈ ਸਾਨੂੰ, ਮੇਰੀ ਭੂਆ ਜੀ ਆ ਉੱਥੇ, ਉਹਨਾਂ ਨੇ ਵੀ ਸਾਨੂੰ ਕਿਹਾ ਕੇਤਕੀ ਗਰਗ ਹੈ ਮੈਡਮ ਦਾ ਨਾਂ।
ਓਕੇ। ਹਾਂਜੀ। ਕੇਤਕੀ ਗਰਗ ਡਾਕਟਰ, ਅੱਛਾ।
ਹਾਂਜੀ ਹਾਂ, ਡਾਕਟਰ, ਉਹਨਾਂ ਤੋਂ ਅਸੀਂ ਖਾਧੀ ਮੰਨ ਲਓ ਵੀ ਦਵਾਈ, ਅਤੇ ਉਹਨਾਂ ਨੇ ਦਾ ਜਿਹੜਾ ਟ੍ਰੀਟਮੈਂਟ ਕਰਨੇ ਸੀਗੇ, ਚੈੱਕ ਚੁੱਕ ਸਾਰੇ ਕੀਤੇ, ਅਤੇ ਆਖਰ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ, ਕਹਿੰਦੇ ਵੀ ਤੁਸੀਂ ਬੱਚਾ ਮੰਨ ਲਓ ਵੀ ਆਈ ਆਪ ਫਿਰ ਧਰਾਓ ਬੱਚਾ।
ਉਹਨਾਂ ਠੀਕ ਹੈ।
ਹਾਂ ਹਾਂ, ਇਹ ਬੱਚਾ ਪੈਦਾ ਨਹੀਂ ਹੋਣਾ,
ਅੱਛਾ, ਮਤਲਬ ਵੀ ਇਦਾਂ ਬੱਚਾ ਨਹੀਂ ਪੈਦਾ ਹੋਣਾ, ਮੰਨ ਲਓ ਕਿਸੇ ਹੋਰ ਤਰੀਕੇ ਨਾਲ, ਡਾਕਟਰੀ ਤਰੀਕੇ ਦੇ ਨਾਲ ਤੁਸੀਂ ਬੱਚਾ ਆਪਦਾ ਲੈ ਲਓ।
ਲੈ ਲਓ। ਹਾਂਜੀ, ਅਤੇ ਫਿਰ ਅਸੀਂ ਮੰਨ ਲਿਆ ਵੀ ਉਹ ਤੋਂ ਵੀ ਨਿਰਾਸ਼ ਹੋ ਕੇ ਬਹਿ ਗਏ ਵੀ ਅਸੀਂ ਨਹੀਂ ਉਹ ਕਰਨਾ।
ਠੀਕ ਹੈ। ਅੱਛਾ ਜੀ।
ਅਤੇ ਬਸ ਉਹ ਸਾਡਾ ਇਰਾਦਾ ਸੀਗਾ ਵੈਸੇ ਵੀ ਚੱਲ ਕੋਈ ਨਹੀਂ, ਦੇਖਦੇ ਹਾਂ ਅਸੀਂ।
ਹਾਂ, ਚਲੋ ਠੀਕ ਹੈ।
ਅਤੇ ਚੱਲ ਅਸੀਂ ਉਹ ਤੋਂ ਬਾਅਦ ਚੱਲ ਮਹਾਰਾਜ ਨੇ ਸਾਡੀ ਸੁਣ ਲਈ।
ਚਲੋ, ਤੁਸੀਂ ਬਹੁਤ ਸਾਰੀਆਂ ਦਵਾਈਆਂ ਲੈਤੀਆਂ, ਤੁਹਾਨੂੰ ਕਿਤੋਂ ਫਾਇਦਾ ਨਹੀਂ ਹੋਇਆ, ਤੇ ਤੁਹਾਨੂੰ ਕੀ ਲੱਗਦਾ ਸੀਗਾ ਵੀ ਬੱਚਾ ਹੋਊਗਾ ਕਦੇ?
ਹਾਂ, ਲੈ ਨਹੀਂ ਫਾਇਦਾ ਹੋਇਆ ਜੀ। ਨਹੀਂ ਜੀ, ਸਾਡਾ ਆਸ ਖਤਮ ਸੀਗੀ ਜੀ।
ਨੂੰ ਕਿਉਂਕਿ ਤੁਸੀਂ ਦੱਸੋ ਵੀ 14 ਸਾਲ ਤੋਂ ਤੁਸੀਂ ਦਵਾਈਆਂ ਲੈ ਰਹੇ ਸੀ ਲਗਾਤਾਰ, 14 ਸਾਲ ਬਾਅਦ ਤੁਹਾਨੂੰ ਇਹ ਲੱਗਣ ਲੱਗਿਆ ਸੀ ਵੀ ਸ਼ਾਇਦ ਵੀ ਸਾਡੇ, ਜਿਵੇਂ ਆਪਾਂ ਕਹਿੰਦੇ ਵੀ ਕਿਸਮਤ 'ਚ ਹੀ ਨਹੀਂ ਹੈਗਾ, ਕਰਮਾਂ 'ਚ ਨਹੀਂ ਹੈਗਾ।
ਹਾਂਜੀ ਹਾਂਜੀ ਹਾਂ ਹਾਂ, ਗੱਲ ਇਹੀ ਸੀਗੀ, ਅਸੀਂ ਤਾਂ ਢੇਰ ਢਾਹ ਕੇ ਬਹਿ ਗਏ ਸੀਗੇ ਜੀ।
ਅੱਛਾ, ਠੀਕ ਹੈ। ਉਸ ਤੋਂ ਬਾਅਦ ਜਦੋਂ ਤੁਹਾਨੂੰ ਅਸੀਂ ਮਿਲੇ, ਜਦੋਂ ਤੁਹਾਨੂੰ ਅਸੀਂ ਦੱਸਿਆ ਸੀ ਵੀ ਆਹ ਚੀਜ਼ਾਂ ਇਸ ਵਾਸਤੇ ਹੈਗੀਆਂ, ਤਾਂ ਤੁਹਾਨੂੰ ਉਦੋਂ ਲੱਗਿਆ ਵੀ ਇਹ ਚੀਜ਼ਾਂ ਅਸਰ ਕਰਨਗੀਆਂ?
ਹਾਂਜੀ, ਕਿਉਂਕਿ ਸਾਨੂੰ ਐਂ ਲੱਗਿਆ ਜੀ, ਮਤਲਬ ਪਹਿਲਾਂ ਸਾਡੇ ਇੰਨੇ ਟ੍ਰੀਟਮੈਂਟ ਹੋ ਗਏ, ਐਡੇ ਐਡੇ ਤਕੜੇ ਮੰਨ ਲਿਆ ਵੀ ਦਵਾਈਆਂ ਖਾ ਲਈਆਂ, ਵੀ ਸਾਨੂੰ ਉਹਨਾਂ ਨੇ ਫਾਇਦਾ ਨਹੀਂ ਕਰਿਆ, ਵੀ ਇਹਨਾਂ ਨੇ ਕੀ ਕਰਨਾ ਗਾ ਫਾਇਦਾ।
ਜੀ। ਵੀ ਇਹਨਾਂ ਨੇ ਕੀ ਕਰਨਾ, ਚਲੋ ਠੀਕ, ਚਲੋ
ਅਤੇ ਰੱਬ ਦੀ ਕੁਦਰਤ ਨਾਲ ਬਸ ਸਾਨੂੰ ਇਹ ਦਵਾਈਆਂ ਨਾਲ ਫਾਇਦਾ ਹੋ ਗਿਆ ਜੀ।
ਫਾਇਦਾ ਹੋ ਗਿਆ। ਮਤਲਬ ਹੁਣ ਆਪਾਂ ਆਹ ਚੀਜ਼ਾਂ ਜਿਹੜੀਆਂ ਵੀ ਤੁਸੀਂ ਇਹ ਮੈਨ ਸ਼ਕਤੀਮੈਨ ਤੇ ਨਿਊਟਰੀਲੈਬ ਆ ਜਿਹੜਾ ਆਪਣਾ ਕਵਚ ਪ੍ਰਾਸ਼ ਤੁਸੀਂ ਖਾਧਾ, ਤੇ ਇਹ ਵੀ ਤੁਸੀਂ ਖਾਧਾ, ਮਤਲਬ ਨਿਊਟਰੀਲੈਬ ਹੋ ਗਿਆ ਆਪਣਾ, ਵੂਮਨ ਕੰਪੈਨੀਅਨ ਤੇ ਆਪਣਾ ਸਾਈਕੋਲੋਵਾ, ਇਹ ਇਹਨਾਂ ਨੇ ਯੂਜ਼ ਕੀਤਾ।
ਹਾਂ ਹਾਂਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਵਰਤਦਿਆਂ ਨੂੰ?
ਸਾਨੂੰ ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ।
ਹਾਂਜੀ।
ਮਤਲਬ ਇੱਕ ਮਹੀਨੇ ਦੇ ਵਿੱਚ ਆਪਾਂ ਨੂੰ ਇਹਦਾ 100% ਜਿਹੜਾ ਫਾਇਦਾ ਹੋਇਆ। ਜਿਵੇਂ ਪਹਿਲਾਂ 14 ਸਾਲਾਂ 'ਚ ਕਦੇ ਵੀ ਪ੍ਰੈਗਨੈਂਟ ਨਹੀਂ ਹੋਏ ਸੀ ਤੁਸੀਂ, ਮਤਲਬ ਬਹੁਤ ਆਪਾਂ ਦਵਾਈਆਂ ਲੈਤੀਆਂ, ਮਤਲਬ ਕਦੇ
ਨਹੀਂ ਜੀ, ਬਿਲਕੁਲ ਵੀ ਨਹੀਂ।
ਹਾਂਜੀ, ਨਹੀਂ ਹੋਈ।
ਵੀ ਪ੍ਰੈਗਨੈਂਟ ਨਹੀਂ ਹੋਏ। ਮਤਲਬ ਡਾਕਟਰਾਂ ਨੇ ਇਹ ਵੀ ਕਹਿਤਾ ਸੀਗਾ ਵੀ ਸ਼ਾਇਦ ਤੁਹਾਨੂੰ
ਹਾਂਜੀ, ਆਏ ਮਹੀਨੇ ਵਾਲੇ ਵੀ ਨਿਰਾਸ਼ਾ ਮਿਲਦੀ ਸੀਗੀ ਜੀ ਸੁਣਨ ਨੂੰ, ਇਹ ਤਾਂ ਗੱਲ ਮਿਲਦੀ ਨਹੀਂ ਸੀ ਸੁਣਨ ਨੂੰ।
ਇਹ ਚੀਜ਼ ਤੇ ਸਾਨੂੰ ਯਕੀਨ ਨਹੀਂ ਸੀਗਾ ਜੀ ਵੀ ਸਾਡੇ ਜਦੋਂ ਸਾਨੂੰ ਇੰਨੀਆਂ ਸਟਰੋਂਗ ਦਵਾਈਆਂ ਦਿੱਤੀਆਂ ਨੇ, ਵੀ ਜਦੋਂ ਸਾਨੂੰ ਉਹਨਾਂ ਨਾਲ ਨਹੀਂ ਫਾਇਦਾ ਹੋਇਆ, ਅਸੀਂ ਘੱਟ ਤੋਂ ਘੱਟ 4-5 ਲੱਖ ਰੁਪਈਆ ਵੀ ਲਾਤਾ ਇਹ ਤੋਂ ਪਹਿਲਾਂ ਪਹਿਲਾਂ ਵੀ ਲੱਖ ਲੱਖ ਰੁਪਈਆ ਅਸੀਂ ਇੱਕ ਡਾਕਟਰ ਨੂੰ ਦਿੱਤਾ ਗਾ, ਬਟ ਸਾਨੂੰ ਕੋਈ ਉਹਦਾ ਰਿਜ਼ਲਟ ਮਿਲਿਆ ਨਹੀਂ।
ਮਹਿੰਗੀਆਂ
ਤੇ ਇਹ ਸਾਨੂੰ ਜਮਾਂ ਘਰੇ ਦਵਾਈ ਮਿਲ ਗਈ। ਇਹ ਦਵਾਈ ਲੈ ਕੇ ਵੀ ਸਾਨੂੰ ਆਈ ਨਹੀਂ ਸੀ ਵੀ ਸਾਨੂੰ ਕੋਈ ਫਾਇਦਾ ਹੋਊਗਾ, ਪਰ ਜਦੋਂ ਹੁਣ ਸਾਨੂੰ ਫਾਇਦਾ ਹੋਇਆ, ਹੁਣ ਸਾਡੇ ਵਾਸਤੇ ਤਾਂ ਤੁਸੀਂ ਰੱਬ ਹੋਗੇ।
ਫਾਇਦਾ ਹੋਊਗਾ। ਲੱਕੀ ਹੋ।
ਚਲੋ, ਪਰਮਾਤਮਾ ਦੀ ਚੀਜ਼ ਹੈ। ਤਾਂ ਇਹਨਾਂ ਨੇ ਇਹ ਆਪਣਾ ਮਹੀਨਾ ਵਰਤਿਆ, ਹਲੇ ਇਹਦੇ ਚੋਂ ਆਪਣਾ ਸਾਈਕਲੋਬਾ ਦੇ ਕੁਝ ਕੈਪਸੂਲ ਪਏ ਵੀ ਹੈਗੇ ਇੱਕ ਦੋ ਵਿੱਚ। ਇੱਕ ਮਹੀਨੇ ਬਾਅਦ ਹੁਣ ਜਦੋਂ ਇਹਨਾਂ ਨੇ ਟੈਸਟ ਕਰਵਾਇਆ ਤਾਂ ਇਹਨਾਂ ਦੀ ਜਿਹੜੀ ਪ੍ਰੈਗਨੈਂਟ ਸੀ ਉਹ ਪੋਜ਼ਿਟਿਵ ਆ ਗਿਆ, ਮਤਲਬ ਇਹ ਪ੍ਰੈਗਨੈਂਟ।
ਹਾਂਜੀ।
ਚਲੋ, ਬਹੁਤ ਵਧੀਆ ਗੱਲ ਹੈ ਜੀ। ਬਾਕੀ ਨਾ ਆਪਾਂ ਨੂੰ ਮੈਨੂੰ ਇਹ ਲੱਗਦਾ ਵੀ ਇਹ ਜਿਹੜੀਆਂ ਚੀਜ਼ਾਂ ਹੈ ਨਾ, ਇਹਨਾਂ ਤੇ ਆਪਾਂ ਨੂੰ ਪਹਿਲੀ ਵਾਰ ਯਕੀਨ ਨਹੀਂ ਆਉਂਦਾ।
ਨਹੀਂ ਆਉਂਦਾ।
ਤਾਂ ਆਪਾਂ ਨੂੰ ਹੁਣ ਮੈਕਸਿਮਮ ਲੋਕਾਂ ਨੂੰ ਵੱਧ ਤੋਂ ਵੱਧ ਇਹਨੂੰ ਪੂਰੇ ਵਧੀਆ ਤਰੀਕੇ ਨਾਲ ਆਪਾਂ ਨੂੰ ਲੋਕਾਂ ਨੂੰ ਦੱਸਣਾ ਚਾਹੀਦਾ ਜੀ, ਕਿਉਂਕਿ ਬਹੁਤ ਸਾਰੇ ਲੋਕ ਹੈ ਆਪਣੇ ਆਸੇ-ਪਾਸੇ ਜਿਹਨਾਂ ਦੇ ਬੱਚੇ ਨਹੀਂ ਹੋ ਰਹੇ। ਤੁਸੀਂ ਹਸਪੀਟਲ ਜਾਂਦੇ ਸੀ, ਤੁਹਾਨੂੰ ਮਿਲਦੇ ਸੀ?
ਹਾਂਜੀ, ਵਾਧੂ ਮਿਲਦੀ ਸੀ।
ਹਾਂ, ਤੇ ਮੰਨ ਲਓ ਹੁਣ ਆਪਾਂ ਪੂਰਾ ਸੰਤੁਸ਼ਟ ਹਾਂ ਜੀ ਇਹਨਾਂ ਚੀਜ਼ਾਂ ਤੋਂ ਤਾਂ।
ਹਾਂਜੀ ਸੋ
ਮੰਨ ਲਓ ਆਪਾਂ ਵਧੀਆ ਤਰੀਕੇ ਨਾਲ
ਅਸੀਂ ਤਾਂ ਕਹਿੰਦੇ ਹਾਂ ਵੀਰੇ ਵੀ ਇੱਕ ਵਾਰ ਜ਼ਰੂਰ ਇਹ ਟਰਾਈ ਕਰਕੇ ਦੇਖੋ ਵੀ ਜਿਨ੍ਹਾਂ ਦੇ ਬੱਚਾ ਨਹੀਂ ਹੋ ਰਿਹਾ ਨਾ, ਇੱਕ ਵਾਰੀ ਜ਼ਰੂਰ ਲੈ ਕੇ ਦੇਖੋ ਵੀ ਜੇ ਉਹਨਾਂ ਨੂੰ ਫਾਇਦਾ ਜ਼ਰੂਰ ਹੋਊਗਾ। ਜਦੋਂ ਸਾਨੂੰ ਫਾਇਦਾ ਹੋਏਗਾ, ਉਹਨਾਂ ਨੂੰ ਵੀ ਫਾਇਦਾ ਹੋਊਗਾ।
ਬਿਲਕੁਲ ਹੋਊਗਾ ਜੀ।
ਅਸੀਂ ਲੱਖ 1.5 ਲੱਖ ਰੁਪਇਆ ਵੀ ਤਿਆਰ ਕਰ ਲਿਆ ਸੀ ਵੀ ਆਈਐਫ ਕਰਾਵਾਂਗੇ।
ਕਰਾਵਾਂਗੇ।
ਸਾਡੇ ਬਜ਼ੁਰਗ ਬਿਮਾਰ ਹੋ ਗਏ, ਮੁੜ ਕੇ ਬਸ ਕੰਮ ਐਂ ਹੁੰਦੇ ਹੁੰਦੇ।
ਉਲਝ ਗਿਆ ਜੀ।
ਬਾਕੀ ਸਿਰ ਇਹ ਦਵਾਈ ਸਾਨੂੰ ਦੇਣੀ ਸੀਗੀ ਮਹਾਰਾਜ ਨੇ।
ਬਿਲਕੁਲ ਜੀ, ਕੋਈ ਨਾ ਬਣਦੀ ਹੈ ਚੀਜ਼, ਬਟ ਅਗਰ ਉਹ ਜਿਹੜਾ ਤੁਸੀਂ ਕਰਵਾਉਂਦੇ ਸੀ ਉਹ ਨੈਚੁਰਲ ਤਰੀਕਾ ਨਹੀਂ ਹੈਗਾ।
ਨਹੀਂ ਸੀ,
ਹੈਗਾ ਨਹੀਂ।
ਕੁਦਰਤੀ।
ਬਟ ਸਾਡਾ ਵੀ ਉਹਦੇ ਚ ਦਿਲ ਸੀ ਜਿਹੜਾ ਸਾਡਾ ਮੰਨਦਾ ਨਹੀਂ ਸੀਗਾ। ਉਹ ਚੀਜ਼ 'ਚ ਵੀ ਅਸੀਂ ਤਿਆਰ ਨਹੀਂ ਸੀਗੇ, ਪਰ ਮਜਬੂਰੀ ਹੁੰਦੀ ਹੈ ਬੰਦੇ ਦੀ।
ਹਾਂ, ਚਲੋ ਫਿਰ ਵੀ ਇਹ ਕਿਤੇ ਨਾ ਕਿਤੇ ਕਾਰਨ ਬਣਿਆ ਜਿਹੜਾ ਆਪਾਂ ਨੂੰ ਫਾਇਦਾ ਹੋਇਆ। ਮਤਲਬ ਹੁਣ ਆਪਾਂ ਪੂਰੇ ਸੰਤੁਸ਼ਟ ਹਾਂ ਤੇ ਆਪਾਂ ਨੂੰ ਅੱਗੇ ਦੱਸਣਾ ਹੈਗਾ ਜੀ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਜਿੰਨੇ ਵੀ ਬਹੁਤ ਸਾਰੇ ਲੋਕਾਂ ਨੂੰ ਪ੍ਰੋਬਲਮ ਆਈ ਅੱਜ ਦੇ ਟਾਈਮ ਦੇ ਵਿੱਚ, ਹਾਂ, ਉਹਨਾਂ ਨੂੰ ਆਪਾਂ ਅੱਗੇ ਦੱਸਣਾ ਹੈਗਾ।
ਹਾਂ, ਲੈ ਕੇ ਬਹੁਤ ਪ੍ਰੋਬਲਮ ਹੈ।
ਤਾਂ ਸਰ, ਜਿਵੇਂ ਆਪਾਂ ਦੇਖਿਆ ਵੀ ਇਹਨਾਂ ਨੇ ਬਹੁਤ ਵਧੀਆ ਰਿਜ਼ਲਟ ਹੈ ਇਹਨਾਂ ਚੀਜ਼ਾਂ ਨੂੰ ਇਹਨਾਂ ਨੇ, ਆਪਾਂ ਤੁਸੀਂ ਦੇਖ ਹੀ ਲਿਆ, ਇੱਕ ਚਮਤਕਾਰੀ ਰਿਜ਼ਲਟ ਹੈ। ਪਿਛਲੇ 14 ਸਾਲ ਤੋਂ ਟਰਾਈ ਕਰ ਰਹੇ ਸੀ, ਬਟ ਇਹਨਾਂ ਚੀਜ਼ਾਂ ਨਾਲ ਇੱਕ ਮਹੀਨੇ ਦੇ ਵਿੱਚ ਜਿਹੜੇ ਹੈਗਾ ਹੁਣ ਇਹਨਾਂ ਦੀ ਜਿਹੜੀ ਪ੍ਰੈਗਨੈਂਟ ਦੀ ਜਿਹੜੀ ਰਿਪੋਰਟ ਹੈਗੀ ਉਹ ਪੋਜ਼ਿਟਿਵ ਆਈ ਵੀ ਹੈਗੀ ਹੈ। ਤਾਂ thank you sir.